ਪੰਜ ਕਿਲੋ ਦਾ ਡੱਬਾ ਹੁੰਦਾ ਜੀ ਮੇਰੇ ਕੋਲ, ਦੋ ਬਣਾਈ ਦੇ ਨੇ, ਇੱਕ ਖਤਮ ਹੋ ਜਾਂਦਾ ਫਿਰ ਦੂਜਾ ਲਾ ਦਈਦਾ।
ਅੱਛਾ ਜੀ।
ਇਹ ਦੂਜਾ ਡੱਬਾ ਚਾਲੂ ਹੋਇਆ ਜੀ।
ਮਤਲਬ ਹਲੇ ਤੇ ਅੰਕਲ ਟਾਈਮ ਵੀ ਸੱਤ ਅੱਠ ਵਜੇ ਨੇ, ਮਤਲਬ ਇਸ ਟਾਈਮ ਤੁਹਾਡਾ ਪੰਜ ਕਿਲੋ ਤੋਂ ਦੂਜਾ ਡੱਬਾ ਵੀ ਖਾਲੀ ਹੋ ਜਾਣਾ ਹੋਰ ਘੰਟੇ 'ਚ।
ਬਸ ਫਿਰ ਬਸ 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 ਬਸ। ਹਾਂਜੀ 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 ਹਾਂ, ਠੀਕ ਹੈ ਯਾਰ, ਹੋਰ ਕੀ ਹੈ।
ਹਾਲ ਚਾਲ, welcome back to my new vlog. This side is Ramanpreet Singh. ਤੁਸੀਂ ਦੇਖ ਰਹੇ ਹੋ Raman Punjabi Tadka। ਸਾਡੇ YouTube ਤੇ ਦੋ ਚੈਨਲ ਹੈਗੇ ਨੇ, ਇੱਕ ਰਮਨ ਕੇ ਵਲੌਗਸ ਐਂਡ Raman Punjabi Tadka. Instagram and Facebook ਤੇ ਹੈਗੇ ਆਪਾਂ ਰਮਨ ਕੇ ਵਲੌਗਸ ਨਾਲ ਤੋਂ, ਜਿਹੜਾ ਤੁਸੀਂ ਕਾਫੀ ਵਧੀਆ ਪਿਆਰ ਦੇ ਰਹੇ ਹੋ। ਸੋ ਅੱਜ ਅਸੀਂ ਆਪਣੇ ਸ਼ਹਿਰ ਯਮੁਨਾਨਗਰ ਦੇ ਵਿੱਚ ਖੜੇ ਹੋਏ, ਨੀਅਰ ਸਿਟੀ ਥਾਣਾ ਯਮੁਨਾਨਗਰ, ਦੋ ਸੌ ਕੁਆਟਰ ਰੋਡ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਇੱਥੇ ਹੈਗਾ Meals on Wheels, counter number ਹੈਗਾ ਉਣਾਹਠ ਐਂਡ ਸੱਠ। ਇਹਨਾਂ ਕੋਲ ਤੁਸੀਂ ਜਦੋਂ ਆਓਗੇ ਨਾ, ਤੁਹਾਨੂੰ ਚਿਕਨ ਪਕੌੜਾ ਮਿਲ ਜਾਏਗਾ, ਅਚਾਰ ਮਿਲ ਜਾਏਗਾ, ਫਿਸ਼ ਪਕੌੜਾ ਮਿਲ ਜਾਏਗਾ, ਫਿਸ਼ ਚਾਪ ਮਿਲ ਜਾਏਗੀ। ਫਿਸ਼ ਵੀ ਹੈਗੀ ਕਾਫੀ ਵਧੀਆ ਤੇ ਚਿਕਨ ਐਂਡ ਫਿਸ਼ ਇਹਨਾਂ ਕੋਲ ਸਪੈਸ਼ਲ ਹੈਗੀ ਆ। ਸਭ ਤੋਂ ਵਧੀਆ ਗੱਲ ਇਹਨਾਂ ਦੀ ਜਿਹੜੀ ਲਿਖੀ ਹੋਈ ਹੈ ਨਾ, ਇਹਨਾਂ ਦਾ ਦੇਖੋ ਯਾਰ, ਚਿਕਨ ਅਚਾਰ ਦੇਖ ਕੇ ਮੈਂ ਇਹਨਾਂ ਕੋਲ ਅਟਰੈਕਟ ਹੋਇਆ ਤੇ ਆਪਾਂ ਸਿੱਧਾ ਇੱਥੇ ਡੇਰੇ ਲਾ ਲੈਨੇ। ਸੋ ਸ਼ਾਮ ਦਾ ਟਾਈਮ ਹੈਗਾ ਸੱਤ ਅੱਠ ਵਜੇ ਦਾ, ਇੱਥੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਸੋ let's ਕਮ, ਭਾਈ ਨਾਲ ਕਰਾਂਗੇ ਗੱਲ। ਠੀਕ ਹੈ ਭਾਈ, ਕੀ ਹਾਲ ਹੈ ਸਰ?
ਸਤਿ ਸ਼੍ਰੀ ਅਕਾਲ ਜੀ ਮਹਾਰਾਜ। ਬਹੁਤ ਵਧੀਆ ਜੀ।
ਕੀ ਨਾਮ ਹੈ ਭਾਈ ਆਪਣਾ?
ਆਪਣਾ ਭਾਜੀ ਗੁਰਮੀਤ ਵਾਲੀਆ।
ਗੁਰਮੀਤ ਸਿੰਘ ਵਾਲੀਆ ਭਾਈ ਦਾ ਨਾਮ ਹੈ ਜੀ। ਤੇ ਭਾਈ ਇਹ ਮੀਲਸ ਔਨ ਵੀਲਸ ਤੁਸੀਂ ਚਲਾ ਰਹੇ ਹੋ?
ਹਾਂਜੀ ਹਾਂਜੀ, ਇਹ ਭਾਜੀ ਦੋ ਹਜ਼ਾਰ ਛੇ ਚਾਲੂ ਕੀਤਾ ਸੀ ਕੰਮ ਆਪਾਂ, ਪਿਓ ਪੁੱਤਰਾਂ ਦੋਨਾਂ ਨੇ ਇਕੱਠਾ ਕੀਤਾ ਸੀ, ਚਾਲੂ ਕੀਤਾ ਸੀ।
ਅੱਛਾ ਜੀ, ਅੱਛਾ ਜੀ,
ਤੇ ਸਾਡੀ ਪਹਿਲੇ ਵੈਨ ਲੱਗਦੀ ਸੀ ਭਾਜੀ ਮੋਹਨ ਮੁਰਗੇ ਵਾਲੇ ਦੇ ਸਾਹਮਣੇ।
ਮੇਨ ਰੋਡ ਤੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਫਿਰ ਮਾਰਕੀਟ ਕਮੇਟੀ ਨੇ ਸਾਨੂੰ ਇੱਥੇ ਜਗ੍ਹਾ ਦਿੱਤੀ ਤੇ ਆਪਾਂ ਹੁਣ ਦੋ ਸੌ ਇਕਾਹਠ ਰੋਡ ਤੇ ਇੰਡਸਟਰੀ ਏਰੀਆ ਆ ਗਏ ਆ ਜੀ ਆਪਾਂ।
ਅੱਛਾ, ਠੀਕ ਹੈ, ਠੀਕ ਹੈ। ਹੈਗਾ।
ਤੰਦੂਰੀ ਹੈਗਾ ਜੀ, ਫਰਾਈ ਹੈਗਾ, ਅਚਾਰੀ ਹੈਗਾ।
ਅੱਛਾ ਜੀ।
ਠੀਕ ਹੈ ਜੀ।
ਤੇ ਇਸ ਭਾਈ ਇਸ ਸੀਜ਼ਨ 'ਚ ਮੱਛੀ ਮਿਲ ਰਹੀ ਹੈ?
ਹਾਂਜੀ, ਮਿਲੀ ਚੱਲ ਰਹੀ ਹੈ ਜੀ ਬੋਨਲੈਸ।
ਕੀ ਬਾਤ ਹੈ, ਮਤਲਬ ਤੁਸੀਂ।
ਬਾਕੀ ਵਿੰਟਰ 'ਚ ਭਾਜੀ ਅਹ, ਤੰਦੂਰੀ ਬਣਾਵਾਂਗੇ, ਵਲੀ ਹੋਏਗੀ, ਸੋਲ ਹੋਏਗੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਲੋਕੇਸ਼ਨ ਤੁਸੀਂ ਦੱਸਤੀ, ਟਾਈਮਿੰਗਸ ਕੀ ਰਹਿੰਦੀ ਭਾਈ ਜੇ ਇੱਥੇ ਆਉਣਾ ਹੋਵੇ ਤੁਹਾਡੇ ਕੋਲ?
ਟਾਈਮਿੰਗ ਭਾਜੀ ਸਾਢੇ ਛੇ ਤੋਂ ਸਾਢੇ ਨੌ।
ਸਾਢੇ ਨੌ ਤੱਕ।
ਹਾਂਜੀ ਹਾਂਜੀ।
ਮੰਗਲਵਾਰ ਬੰਦ ਹੋਣਾ।
ਮੰਗਲਵਾਰ ਕਲੋਜ਼ ਵੀ।
ਮੰਗਲਵਾਰ ਤੋਂ ਇਲਾਵਾ ਬਾਕੀ ਛੇ ਦਿਨ ਤੁਸੀਂ ਇੱਥੇ ਆਏ ਹੋ ਤੇ ਸਾਨੂੰ ਕੀ ਖਵਾਓਗੇ ਭਾਜੀ ਇਹਦੇ ਵਿੱਚ? ਹੁਣ ਸਿੱਧਾ ਮੇਨ ਪੁਆਇੰਟ ਤੇ ਆਉਂਦੇ ਹਾਂ ਅਸੀਂ।
ਜੋ ਤੁਸੀਂ ਕਹੋਗੇ ਮਹਾਰਾਜ।
ਪਹਿਲੀ ਗੱਲ ਤੇ ਚਿਕਨ ਅਚਾਰ ਦੇ ਭਾਈ ਮੈਂ ਪਰਸਨਲੀ ਕਰ ਰਿਹਾ, ਮੈਂ ਖਾਣ ਆਇਆ ਜੀ।
ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਮੈਂ Welcome.
ਉਸ ਤੋਂ ਇਲਾਵਾ ਹੋਰ?
ਇੱਕ ਮਲਾਈ ਟਿੱਕਾ ਔਰ ਇੱਕ ਚਿਕਨ ਫਰਾਈ ਹੋਏਗਾ ਆਪਣਾ ਔਰ ਚਿਕਨ ਅਚਾਰੀ।
ਅੱਛਾ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਅੰਕਲ?
ਹਾਂਜੀ ਭਾਈ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਠੀਕ ਹੋ ਅੰਕਲ? ਤੇ ਅੰਕਲ ਮੈਨੂੰ ਭਾਈ ਨੇ ਦੱਸਿਆ, ਜਿਹੜੇ ਸਪੁੱਤਰ ਤੁਹਾਡੇ, ਉਹ ਕਹਿੰਦੇ ਅੰਕਲ ਜੀ ਚਿਕਨ ਅਚਾਰ ਬੜਾ ਵਧੀਆ ਖਵਾ ਰਹੇ ਆ,
ਹਾਂਜੀ ਹਾਂਜੀ, ਬਸ ਬਣਾ ਰਹੇ ਹਾਂ ਜੀ, ਵਧੀਆ ਜੀ।
ਤੇ ਵਧੀਆ ਖਵਾ ਰਹੇ ਹੋ।
ਬਹੁਤ ਦੂਰ ਦਾ ਦਿੱਲੀ, ਹੈਦਰਾਬਾਦ ਤੱਕ ਜਾ ਅਚਾਰ ਜਾਂਦਾ, ਪੂਨੇ ਤੱਕ, ਬਾਹਰਲੇ ਮੁਲਕ ਤੱਕ ਵੀ ਜਾਂਦਾ ਜੀ।
ਅੱਛਾ ਜੀ, ਇੱਥੋਂ ਦੀ ਭੇਜ ਰਹੇ ਹੋ?
ਹਾਂਜੀ, ਲੈ ਕੇ ਜਾਂਦੇ ਨੇ ਲੋਕੀ।
ਕੀ ਬਾਤ ਹੈ। ਤੇ ਦਿਖਾਓਗੇ ਅੰਕਲ? ਟੇਸਟ ਕਰਨਾ ਜੀ, ਅਸੀਂ ਅੱਜ ਖਾਣ ਆਏ ਹਾਂ ਸਪੈਸ਼ਲ ਤੁਹਾਡੇ ਕੋਲ।
ਹਾਂਜੀ, ਇਹ
ਓਏ ਹੋਏ, ਆਹ ਦੇਖੋ ਯਾਰ, ਉਹ ਬੱਲੇ, ਵਾਹ ਜੀ ਵਾਹ, ਕੀ ਬਾਤ ਹੈ। ਤੇ ਅੰਕਲ ਇਹਨੂੰ ਮਤਲਬ ਕਿਵੇਂ ਤਿਆਰ ਕਰਦੇ ਹੋ ਜੀ, ਥੋੜੇ ਦੱਸੋਗੇ ਤਾਂ? ਬਾਕੀ ਆਪਣੇ ਸਬਸਕ੍ਰਾਈਬਰ ਵੀ ਖੜੇ ਨੇ।
ਹਾਂਜੀ ਹਾਂਜੀ।
ਕੀ ਨਾਮ ਭਾਈ ਆਪਣਾ?
ਪੰਕਜ ਗਰੋਵਰ।
ਇੱਥੇ ਯਮੁਨਾ ਨਗਰ ਦੇ।
ਹਾਂਜੀ।
ਫੇਸਬੁੱਕ ਤੇ ਦੇਖਦੇ ਹੋ, YouTube ਤੇ?
YouTube।
YouTube ਤੇ ਦੇਖਦੇ ਭਾਈ ਸਾਨੂੰ। ਤੇ ਭਾਈ ਤੁਸੀਂ ਕੀ ਖਾਣ ਆਏ ਹੋ?
ਮੈਂ ਚਾਂਪ ਉਹ ਕਰਾਉਣਾ ਆ, ਸੀਖ ਕਬਾਬ।
ਸੀਕੋ
ਸੀਖ ਕਬਾਬ। ਆਂਦੇ ਰਹਿੰਦੇ ਇੱਥੇ ਕਿ ਪਹਿਲੀ ਵਾਰੀ ਆਏ ਹੋ?
ਨਾ ਨਾ, ਇਹ ਜਦੋਂ ਪੁਰਾਣੇ।
ਇਹਦੇ ਬੜੇ ਪੁਰਾਣੇ ਕਸਟਮਰ ਨੇ ਸਾਡੇ ਮਹਾਰਾਜ।
ਅੱਛਾ ਜੀ,
ਹਾਂ ਜੀ।
ਇਹ ਮੇਰੇ ਨਾਲ ਉੱਥੋਂ ਤੋਂ ਜੁੜੇ ਨੇ ਪੁਰਾਣੇ।
ਜਦੋਂ ਉੱਧਰ ਮੇਨ ਰੋਡ ਤੇ ਸੀਗੇ।
ਹਾਂ, ਪੁਰਾਣਾ ਜਿੱਥੇ ਅੱਡਾ ਸੀ ਤੁਹਾਡਾ ਜੀ।
ਜਦੋਂ ਇੱਧਰ ਇਹਨਾਂ ਦੀ ਸ਼ਿਫਟ ਹੋ ਗਈ, ਉਸ ਤੋਂ ਬਾਅਦ ਮੈਂ ਲੱਭਦਾ ਰਿਹਾ ਸੀ ਦੁਕਾਨ ਗਈ ਕਿੱਥੇ।
ਹਾਂ,
ਅੱਛਾ
ਕਈ ਦੁਕਾਨਾਂ ਸਰਚ ਕੀਤੀਆਂ, ਉਸ ਤੋਂ ਬਾਅਦ ਪਤਾ ਲੱਗਿਆ ਭਾਜੀ ਇੱਥੇ ਆਏ ਹੋਏ ਨੇ, ਤੇ ਤਾਂ ਦੇ ਫਿਰ ਇਹਨਾਂ ਨਾਲ ਹੀ ਆ ਗਿਆ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਤੇ ਇਸ ਤੋਂ ਇਲਾਵਾ ਹੋਰ ਕੀ ਖਾਂਦੇ ਹੋ ਇਹਨਾਂ ਕੋਲ?
ਇਹਨਾਂ ਕੋਲ ਅਹ, ਮੱਛੀ ਵੀ ਖਾਧੀ ਹੋਈ ਆਪਾਂ।
ਮੱਛੀ ਵਧੀਆ।
ਬਹੁਤ ਅਲਟੀਮੇਟ।
ਮਤਲਬ ਤਿੰਨ ਸੌ ਪੈਂਹਠ ਦਿਨ ਚ ਜੇ ਤੁਸੀਂ ਨੌਨ ਵੈਜ ਖਾਣਾ, ਇੱਥੇ ਹੀ ਆਓਗੇ, ਹੈਂ?
ਇਹ ਲਾ ਲਓ, ਬੱਚਿਆਂ ਨੇ ਅਗਰ ਖਾਣਾ ਹੈ ਨਾ, ਸਭ ਤੋਂ ਬੈਸਟ ਜਗ੍ਹਾ ਹੈ।
ਅੱਛਾ ਜੀ, ਕੀ ਬਾਤ।
ਨੌਨ ਸਪਾਈਸੀ ਐਸੀ ਕਬਾਬ, ਐਸੀ ਕਬਾਬ ਹੈਗੇ ਨੇ ਜਿਹੜੇ ਮਤਲਬ ਮੈਂ ਫਰਾਈ ਕਰਾ ਕੇ ਰੱਖਣਾ ਔਰ ਬੱਚੇ ਬੜੇ ਸ਼ੌਕ ਨਾਲ ਖਾਂਦੇ ਨੇ।
ਤੇਰੇ ਮਲਾਈ ਵੀ ਮਿਲ ਜਾਣਗੇ।
ਅੱਛਾ ਜੀ, ਕਿਆ ਤੇ ਭਾਈ ਕਿੰਨੇ ਦੀ ਪਲੇਟ ਰਹਿੰਦੀ ਹੈ?
ਇਹ ਅੱਸੀ ਰੁਪੀਸ ਦੀ ਭਾਜੀ ਫਰਾਈ ਵਾਲੀ ਹੈ ਔਰ ਤੰਦੂਰ ਵਾਲੀ ਸੌ ਰੁਪੀਸ ਦੀ ਹੈ ਜੀ, ਦੋ ਪੀਸ।
ਅੱਛਾ ਜੀ, ਠੀਕ ਹੈ ਜੀ। ਸੋ ਆਹ ਪ੍ਰਾਈਸ ਹੈਗਾ ਜੀ ਸਾਰਾ, ਤੁਸੀਂ ਇਹ ਵੀ ਦੇਖ ਲਿਓ, ਵੀਡੀਓ ਨੂੰ ਪਾਉਜ਼ ਕਰਕੇ ਸਕਰੀਨਸ਼ਾਟ ਲੈ ਕੇ ਸਾਰਾ ਕੁਝ ਦੇਖ ਲਿਓ ਤੁਸੀਂ। ਤੇ ਨੀਚੇ ਫੋਨ ਨੰਬਰ ਲਿਖਿਆ ਨੌਂ ਦੋ ਪੰਜ ਪੰਜ ਇੱਕ ਤਿੰਨ ਜ਼ੀਰੋ ਪੰਜ ਤਿੰਨ ਅੱਠ।
ਲੈ ਬੇਟਾ, ਪੰਜ ਸੀ ਕੇ ਪੈਕ ਕਰ ਦੀ ਬੇਟਾ।
मलाई चिकन क्या है?
ਜੀ। ਇਹਨੂੰ ਪਹਿਲੇ ਫਰਾਈ ਕਰਦੇ ਹਾਂ, ਮੁਰਗੇ ਨੂੰ ਫਰਾਈ ਕਰਕੇ ਫਿਰ ਲਸਣ ਪਿਆਜ਼ ਵਗੈਰਾ ਜਿਹੜਾ ਹੈ, ਅਦਰਕ ਵਗੈਰਾ, ਉਹ ਸਾਰਾ ਜਿਹੜਾ ਹੈ ਉਹਨੂੰ ਭੁੰਨ ਕੇ ਫਿਰ ਉਹਦੇ ਵਿੱਚ ਇਹਨੂੰ ਪਾ ਕੇ ਫਿਰ ਇਹਦੇ ਵਿੱਚ ਥੋੜਾ ਜਿਹਾ ਸੈਟਿੰਗ ਕਰੀ ਦੀ ਇਹਦੀ, ਤਾਂ ਕਿ ਜਿਹੜਾ ਹੈ ਖਰਾਬ ਨਾ ਹੋਵੇ।
ਠੀਕ ਹੈ ਜੀ। ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ ਜੀ।
ਇਹ ਤਿੰਨ ਮਹੀਨੇ ਚਾਰ ਮਹੀਨੇ ਸਾਡਾ ਅਚਾਰ ਬੜੇ ਆਰਾਮ ਨਾਲ ਰਹਿ ਜਾਂਦਾ।
ਰਹਿ ਜਾਂਦਾ।
ਹਾਂ, ਇਹ ਰੁਕਦਾ ਨਹੀਂ ਹੈ, ਚਲੇ ਜਾਂਦਾ। ਮੈਂ ਤੇ ਰੋਜ਼ ਬਣਾਉਣਾ, ਰੋਜ਼ ਖਾ ਜਾਂਦੇ ਲੋਕੀ।
ਅੱਛਾ, ਮਤਲਬ ਇਹ ਡੱਬਾ ਜਿਹੜਾ ਬਣਿਆ ਸਵੇਰੇ ਬਣਾ ਕੇ ਲਿਆਏ ਹੋ ਤੁਸੀਂ?
ਇਹ ਪੰਜ ਕਿਲੋ ਦਾ ਡੱਬਾ ਹੁੰਦਾ ਜੀ ਮੇਰੇ ਕੋਲ, ਦੋ ਬਣਾਈ ਦੇ ਨੇ, ਇੱਕ ਖਤਮ ਹੋ ਜਾਂਦਾ ਫਿਰ ਦੂਜਾ ਲਾ ਦਈਦਾ।
ਅੱਛਾ ਜੀ।
ਇਹ ਦੂਜਾ ਡੱਬਾ ਚਾਲੂ ਹੋਇਆ ਜੀ।
ਮਤਲਬ ਹਲੇ ਤੇ ਅੰਕਲ ਟਾਈਮ ਵੀ ਸੱਤ ਅੱਠ ਵਜੇ ਨੇ, ਮਤਲਬ ਇਸ ਟਾਈਮ ਤੁਹਾਡਾ ਪੰਜ ਕਿਲੋ ਤੋਂ ਦੂਜਾ ਡੱਬਾ ਵੀ ਖਾਲੀ ਹੋ ਜਾਣਾ ਹੋਰ ਘੰਟੇ 'ਚ।
ਬਸ ਫਿਰ ਬਸ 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 ਬਸ। ਹਾਂਜੀ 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 ਹਾਂਜੀ। ਤੇ ਇਸਤੇਮਾਲ ਕਰਦੇ ਹਾਂ ਜੀ, ਪਲਾਸਟਿਕ ਦੇ ਨਹੀਂ ਇਸਤੇਮਾਲ ਕਰਦੇ, ਨਾ ਪਲਾਸਟਿਕ ਦੀ ਪਲੇਟਾਂ ਪਲੂਟਾਂ ਇਸਤੇਮਾਲ ਕਰਦੇ ਹਾਂ ਜੀ।
ਅੱਛਾ ਜੀ, ਕੀ ਬਾਤ ਹੈ।
ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਹੋਰ ਜੀ ਪ੍ਰਧਾਨ ਜੀ
ਇੱਕੋ ਗੱਲ ਕਹਾਂਗਾ ਛੋਟੀ ਜਿਹੀ, ਅੱਜ ਤੋਂ ਪਹਿਲਾਂ ਜੇ ਆਪਾਂ ਯਮੁਨਾ ਨਗਰ ਦੇ ਚਿਕਨ ਖਾਣਾ ਹੁੰਦਾ ਸੀ ਨਾ, ਆਪਾਂ ਕਾਲਕਾ ਪਰਮਾਣੂ ਜਾਂਦੇ ਹੁੰਦੇ ਸੀਗੇ, ਬਟ ਬਹੁਤਿਆਂ ਨੂੰ ਪਤਾ ਹੋਣਾ ਕਿ ਉੱਥੇ ਇੱਕ ਸਟਾਲ ਸੀਗਾ, ਬਟ ਅੱਜ ਤੋਂ ਬਾਅਦ ਨਾ ਸਾਡਾ ਉੱਥੇ ਜਾਣਾ ਕੈਂਸਲ ਹੈ। ਸਾਨੂੰ ਆਪਣੇ ਯਮੁਨਾ ਨਗਰ ਦੇ ਵਿੱਚ ਉਸ ਤੋਂ ਵਧੀਆ ਟੇਸਟ ਮਿਲ ਰਿਹਾ। ਹੋਰ ਤੁਸੀਂ ਦੇਖ ਲਓ ਕੀ ਕਵਾਂ ਮੈਂ। ਆਹ ਦੇਖੋ ਯਾਰ ਕਿੰਨਾ ਵਧੀਆ, ਇਹਦੇ ਵਿੱਚ ਬੋਨਸ ਵਾਲੇ ਪੀਸ ਵੀ ਹੈਗੇ ਨੇ, ਇਹਦੇ ਵਿੱਚ ਬੋਨਲੈਸ ਵੀ ਹੈਗਾ। ਸਭ ਤੋਂ ਵੱਡੀ ਗੱਲ ਉਹਦੇ ਵਿੱਚ ਤੁਹਾਨੂੰ ਲੈਗ ਪੀਸ ਵੀ ਮਿਲ ਜਾਏਗਾ ਜੇ ਤੁਸੀਂ ਪਾਓਗੇ। ਤੇ ਅੰਕਲ ਜੇ ਕਿਸੇ ਨੇ ਲੈਗ ਪੀਸ ਲੈਣਾ ਹੋਵੇ, ਉਹ ਵੀ ਮਿਲ ਜਾਂਦਾ ਇਹਦੇ 'ਚ।
ਮਿਲ ਜਾਂਦੇ ਜੀ।
ਠੀਕ ਹੈ ਜੀ, ਕਾਫੀ ਵਧੀਆ ਯਾਰ। ਇਹ ਦੇਖੋ, ਆਹਾ ਆਹਾ,
ये भाजी आता है आपका लेग का
ਕੀ ਬਾਤ। ਅੱਛਾ ਜੀ, ਤੇ ਆ ਕੀ ਪਾ ਰਹੇ ਹੋ ਭਾਈ?
Cream sir.
ਕਿਹੜੀ ਹੈ?
ਡਿਲਾਈਟ।
ਡਿਲਾਈਟ ਦੀ, ਕੀ ਬਾਤ ਹੈ, ਵਧੀਆ ਵਧੀਆ। ਓਏ ਹੋਏ, ਲੈਗ ਪੀਸ ਮੇਰਾ ਵੀ, ਕੈਮਰਾਮੈਨ ਨੂੰ ਬਾਕੀ ਪੀਸਸ ਮਿਲਣਗੇ। ਆਹ ਦੇਖੋ, ਸਾਹ ਸਾਡਾ ਆ ਗਿਆ ਜੀ ਅਫਗਾਨੀ ਚਿਕਨ। ਆ ਦੇਖੋ, ਤੇ ਮੈਂ ਖਾਦਾ ਦੇਖ ਰਿਹਾ ਸੀ, ਆਈਟਮ ਨਹੀਂ ਸਾਨੂੰ ਮਿਲੀ ਸੀ, ਹੁਣ ਮਿਲ ਗਈ ਹੈ ਫਾਈਨਲੀ। ਪਹਿਲਾਂ ਇਹਨੂੰ ਹੀ ਆਪਾਂ ਟੇਸਟ ਕਰਾਂਗੇ।
ਵਧੀਆ ਯਾਰ ਇਹ ਵੀ ਚਿਕਨ ਇਹਨਾਂ ਦਾ ਸਿੰਪਲ ਜਿਹੀ ਗੱਲ ਹੈ, ਬੜਾ ਸੌਫਟ ਹੈਗਾ, ਬੜਾ ਵਧੀਆ ਲੱਗ ਰਿਹਾ। ਤੁਸੀਂ ਆ ਕੇ ਖਾਇਓ, ਤੁਹਾਨੂੰ ਨਜ਼ਾਰਾ ਆਊਗਾ। ਆ ਸਾਡਾ ਚਿਕਨ ਪਕੌੜਾ ਤਿਆਰ ਹੋ ਰਿਹਾ ਜੀ। ਆਹ ਦੇਖੋ, ਅੰਕਲ ਜੀ ਕੋਲ ਬੈਠਾਂਗੇ ਤੇ ਚਿਕਨ ਪਕੌੜੇ ਟੇਸਟ ਕਰਾਂਗੇ। ਨਿੰਬੂ ਉੱਪਰ ਨਿਚੋੜ ਕੇ ਆ ਆਹ ਦੇਖੋ ਕਿੰਨਾ ਗਰਮ ਪਿਆ ਯਾਰ। ਸਭ ਤੋਂ ਵਧੀਆ ਗੱਲ ਪਤਾ ਕੀ ਹੈ ਇਹਨਾਂ ਕੋਲ, ਇਹਨਾਂ ਦਾ ਜਿਹੜਾ ਸੌਫਟ ਹੈ ਨਾ ਇੰਨਾ ਚਿਕਨ, ਆਹ ਦੇਖੋ, ਅਗਰ ਤੁਸੀਂ ਨਿਆਣੇ ਨੂੰ ਖਵਾ ਦਿਓ, ਭਾਵੇਂ ਅੰਕਲ ਪੰਜ ਸਾਲ ਦਾ ਬੱਚਾ ਵੀ ਹੈਗਾ ਨਾ ਜਿਹੜਾ ਚਿਕਨ ਖਾਂਦਾ ਹੋਵੇ, ਉਹ ਵੀ ਖਾ ਜਾਏਗਾ ਜੀ।
ਇਹ ਸੌਫਟ, ਐਨਾ ਸੌਫਟ ਤੁਹਾਨੂੰ ਮਾਰਕੀਟ 'ਚ ਕਿਤੇ ਵੀ ਚਿਕਨ ਨਹੀਂ ਮਿਲੇਗਾ, ਇਹ ਵੀ ਗਰੰਟੀ ਹੈ।
ਸਹੀ ਗੱਲ ਹੈ ਜੀ, ਜਮੀ ਨਰਮ ਪਿਆ ਯਾਰ। ਆ ਦੇਖੋ, ਇਹ ਆ ਦੇਖੋ, ਜਿਵੇਂ ਆਲੂ ਹੁੰਦੇ ਨਾ ਐਵੇਂ ਦੇਖੋ ਕਿੰਨਾ ਨਰਮ ਚਿਕਨ ਪਿਆ। ਇਹ ਕਹਿ ਰਹੇ ਅੰਕਲ ਜੀ ਬੱਚਾ ਵੀ ਖਾ ਸਕਦਾ ਹੈ ਤੇ ਬਜ਼ੁਰਗ ਤੇ ਖਾਣਗੇ ਹੀ। ਕਾਫੀ ਵਧੀਆ ਯਾਰ ਚਿਕਨ, ਕਾਫੀ ਵਧੀਆ ਕੁਆਲਿਟੀ। ਉੱਪਰ ਜਿਹੜਾ ਚੜਿਆ ਨਾ ਇਹਦੇ ਪੂਰਾ ਫਰਾਈ ਹੋਇਆ, ਉਹ ਵੀ ਕਾਫੀ ਵਧੀਆ ਯਾਰ, ਕਾਫੀ ਵਧੀਆ ਯਾਰ ਚਿਕਨ ਕਾਫੀ ਵਧੀਆ ਲੱਗ ਰਿਹਾ ਸਾਨੂੰ। ਤੁਸੀਂ ਦੋਨੋਂ ਤਿੰਨੋਂ ਚੀਜ਼ਾਂ ਖਾਇਓ, ਤੁਹਾਨੂੰ ਕਾਫੀ ਵਧੀਆ ਲੱਗਣਗੀਆਂ। ਸਫਾਈ ਦੇਖੋ ਕਿੰਨੀ ਹੈ ਤੰਦੂਰ ਵਾਲੀ ਸਾਈਡ ਤੇ। ਆਹ ਦੇਖੋ ਕਿੰਨਾ ਨੀਟ ਐਂਡ ਕਲੀਨ ਕੰਮ ਕੀਤਾ ਜਾ ਰਿਹਾ ਹੈ। ਸੋ ਇਹ ਸਾਡੀ ਚਿਕਨ ਮਲਾਈ ਕਬਾਬ ਆ ਗਈ ਸਾਡੇ ਕੋਲ ਤੇ ਆ ਦੇਖੋ, ਇਹ ਦੇਖਣ ਚ ਕਿੰਨੀ ਵਧੀਆ ਲੱਗ ਰਹੀ ਹੈ। ਥੋੜੀ ਲਾਗੇ ਦੇਖ, ਰਿਹਾ ਨਹੀਂ ਜਾ ਰਿਹਾ, ਸਿੱਧਾ ਕਰਦੇ ਆ ਇਹਨੂੰ ਟੇਸਟ। ਵਧੀਆ ਹੋਈ, ਬਿਲਕੁਲ ਸੌਫਟ ਜੀ, ਵਧੀਆ ਕਰੀਮ ਪੈ ਕੇ ਕਾਫੀ ਵਧੀਆ ਟੇਸਟ ਆ ਰਿਹਾ, ਕਾਫੀ ਵਧੀਆ ਬਣੀ, ਕਾਫੀ ਸਵਾਦ ਆ ਯਾਰ ਇਹ। ਓਵਰਆਲ ਦੇਖਿਆ ਜਾਵੇ ਨਾ ਸਾਡਾ ਐਕਸਪੀਰੀਅੰਸ ਇੱਥੇ ਕਾਫੀ ਵਧੀਆ ਰਿਹਾ, ਭਾਵੇਂ ਉਹ ਅਚਾਰ ਦਾ ਲਾ ਲਓ, ਭਾਵੇਂ ਇਹਦਾ ਲਾ ਲਓ, ਭਾਵੇਂ ਅਫਗਾਨੀ ਚਿਕਨ ਲਾ ਲਓ ਤੇ ਭਾਵੇਂ ਚਿਕਨ ਪਕੌੜਾ ਲਾ ਲਓ। ਓਵਰਆਲ ਸਾਨੂੰ ਕਾਫੀ ਐਕਸਪੀਰੀਅੰਸ ਸਾਡਾ ਵਧੀਆ ਰਿਹਾ। ਤੁਸੀਂ ਵੀ ਇੱਥੇ ਆਏ ਹੋ, ਲੋਕੇਸ਼ਨ ਆਪ ਟਾਈਮਿੰਗ ਤੁਹਾਨੂੰ ਦੱਸਤੀ ਹੈ। ਹੁਣ ਇਸ ਵੀਡੀਓ ਨੂੰ ਇੱਥੇ ਹੀ ਕਰਦੇ ਹਾਂ ਖਤਮ। I hope ਤੁਹਾਨੂੰ ਵੀਡੀਓ ਵਧੀਆ ਲੱਗੀ। ਜੇ ਵਧੀਆ ਲੱਗੀ ਵੀਡੀਓ ਨੂੰ ਲਾਈਕ ਕਰ ਦਿਓ, ਜਿਨ੍ਹਾਂ ਨਾਲ ਇੱਥੇ ਆਉਣਾ ਚਾਹੁੰਦੇ ਹੋ ਉਹਨਾਂ ਨੂੰ ਸ਼ੇਅਰ ਕਰ ਦਿਓ। ਨਵਾਂ ਟਿਕਾਣਾ ਤੁਹਾਨੂੰ ਮਿਲ ਗਿਆ। ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਖਾ, ਬਾਏ।